ਮਿੰਨੀ, ਮਿੰਨੀ, ਕੁੰਡੀ ਕਿਉਂ ਲਾਈ? ਦਰਵਾਜ਼ਾ ਖੋਲ।
ਜੋ ਕੁਝ ਵੀ ਹੋਇਆ ਨਾ, ਇਹਦੇ ਕਰਕੇ ਹੋਇਆ ਵਾ। ਇਹਨੂੰ ਤਾਂ ਮੈਂ ਮਾੜੀ ਕਹੂੰਗੀ ਹੋਈ।
ਉਹ ਸਿਲਕੀ ਪੁੱਤ, ਤੈਨੂੰ ਨਹੀਂ ਪਤਾ ਲੋਕੀ ਕਿੰਨੇ ਖਰਾਬ ਨੇ। ਮੂੰਹ ਦੇ ਕਿੰਨੇ ਮਿੱਠੇ ਤੇ ਅੰਦਰ ਉਹਨਾਂ ਦਾ ਕਿੰਨਾ ਜ਼ਹਿਰ ਭਰਿਆ, ਤੈਨੂੰ ਨਹੀਂ ਪਤਾ ਇਹ ਗੱਲ ਦਾ। ਤੈਨੂੰ ਕਿਹਾ ਨਾ ਲੈ ਕੇ ਜਾ ਯਾਰ। ਨਾਲੇ ਮੰਮੀ, ਆ ਚੰਗੇ ਬਣਦੇ ਨਾ, ਆ ਡਰਾਮੇ ਜੇ ਕਰਨੇ ਛੱਡ ਦੋ ਮੇਰੇ ਮੂਹਰੇ।
ਦਾਦੀ ਮੰਮਾ, ਦਾਦੀ ਮੰਮਾ, ਤੁਸੀਂ ਮੇਰੀ ਕੰਘੀ ਕਰ ਦੋਗੇ? ਮੇਰੀ ਗੁੱਤ ਖੁੱਲ ਗਈ ਸੀ।
ਪੁੱਤ, ਤੂੰ ਮੇਰੇ ਤੋਂ ਕੰਘੀ ਕਰਾਉਣੀ ਆ?
ਹਾਂਜੀ।
ਤੇਰੇ ਪਾਪਾ ਨੇ ਤੈਨੂੰ ਪਤਾ, ਤੈਨੂੰ ਮਨਾ ਕੀਤਾ ਮੇਰੇ ਕੋਲੇ ਆਉਣ ਨਾਲੋਂ।
ਉਹ ਨਾ ਮੰਮਾ ਕੰਮ ਕਰਦੇ ਪਏ ਸੀਗੇ ਤੇ ਫਿਰ ਤਾਂ ਕਰਕੇ ਮੈਂ ਤੁਹਾਡੇ ਤੋਂ ਕੰਘੀ ਕਰਾਉਣ ਆ ਗਈ। ਤੁਸੀਂ ਮੇਰੀ ਕੰਘੀ ਕਰੋਗੇ ਨਾ?
ਹਾਂ ਪੁੱਤ, ਜ਼ਰੂਰ ਕਰੂੰਗੀ, ਪਰ ਤੇਰੀ ਮੰਮੀ ਪਾਪਾ ਗੁੱਸੇ ਤਾਂ ਨਹੀਂ ਹੋਣਗੇ? ਹੂੰ? ਲਿਆ।
ਨਹੀਂ ਹੁੰਦੇ, ਤੁਸੀਂ ਕਰ ਦਿਓ।
ਗੁੱਤ, ਇੱਕ ਗੁੱਤ ਖੁੱਲ ਗਈ ਤੇਰੀ?
ਹਾਂਜੀ। ਨਾਲੇ ਦਾਦੀ ਮੰਮਾ, ਤੁਸੀਂ ਫਿਕਰ ਨਾ ਕਰਿਓ, ਜੇ ਮੰਮਾ ਪਾਪਾ ਮੈਨੂੰ ਕੁਝ ਕਹਿਣਗੇ ਨਾ, ਮੈਂ ਆਪੇ ਦੇਖ ਲੂੰਗੀ। ਨਾਲੇ ਜਦੋਂ ਤੁਸੀਂ ਮੇਰੀ ਗੁੱਤ ਕਰਦੇ ਹੋ ਨਾ, ਮੈਨੂੰ ਆਪਣੇ ਦਾਦੀ ਮੰਮਾ ਦੀ ਯਾਦ ਆਉਂਦੀ ਹੈ। ਮੈਨੂੰ ਇਦਾਂ ਲੱਗਦਾ ਹੈ ਕਿ ਮੇਰੇ ਦਾਦੀ ਮੰਮਾ ਮੇਰੀ ਗੁੱਤ ਕਰਦੇ ਪਏ ਆ।
ਪੁੱਤ, ਜੇ ਤੂੰ ਮੈਨੂੰ ਆਪਣੀ ਦਾਦੀ ਮੰਨ ਹੀ ਲਿਆ ਤੇ ਫਿਰ ਮੈਂ ਕਿਉਂ ਨਹੀਂ ਤੇਰੀ ਗੁੱਤ ਕਰੂੰਗੀ? ਮੈਂ ਤਾਂ ਰੋਜ਼ ਤੇਰੀ ਗੁੱਤ ਕਰੂੰਗੀ ਪੁੱਤ। ਨਾ ਪੁੱਤ, ਮੈਨੂੰ ਇੱਕ ਗੱਲ ਦੱਸ, ਤੂੰ ਮੇਰੇ ਨਾਲ ਨਾਰਾਜ਼ ਤਾਂ ਨਹੀਂ ਹੈਗੀ?
ਓਹੋ, ਤੁਸੀਂ ਵੀ ਨਾ ਹੁਣ ਪਾਪਾ ਵਾਲੀਆਂ ਬੋਰਿੰਗ ਗੱਲਾਂ ਲੈ ਕੇ ਬਹਿ ਗਏ। ਨਾਲੇ ਮੈਂ ਤੁਹਾਡੇ ਨਾਲ ਨਾਰਾਜ਼ ਨਹੀਂ ਹੈਗੀ, ਮੈਨੂੰ ਪਤਾ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਨਾਲੇ ਹੁਣ ਤੁਸੀਂ ਪਹਿਲਾਂ ਵਰਗੇ ਦਾਦੀ ਮੰਮਾ ਨਹੀਂ ਰਹੇ।
ਪੁੱਤ, ਨਿੱਕੀ ਜਿਹੀ ਗੱਲ ਨਾ ਤੈਨੂੰ ਤਾਂ ਸਮਝ ਲੱਗ ਗਈ, ਪਤਾ ਨਹੀਂ ਇਹ ਮੈਨੂੰ ਤੇ ਬੰਟੀ ਕਦੋਂ ਸਮਝਣਗੇ। ਜਿੱਦਣ ਤੇਰੇ ਮੰਮੀ ਪਾਪਾ ਇਹ ਗੱਲ ਸਮਝ ਗਏ ਨਾ ਪੁੱਤ, ਮੇਰੇ ਮਨ ਨੂੰ ਤਾਂ ਹੁਣ ਉਦਣ ਹੀ ਸਕੂਨ ਆਊਗਾ।
ਹਾਂਜੀ ਦਾਦੀ, ਉਹ ਵੀ ਸਮਝ ਜਾਣਗੇ। ਨਾਲੇ ਮੈਂ ਹੈਗੀ ਆ ਨਾ, ਮੇਰੇ ਹੁੰਦੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਚਲੋ ਹੁਣ ਤੁਸੀਂ ਮੇਰੀ ਫਟਾਫਟ ਨਾ ਕੰਘੀ ਕਰ ਦਿਓ।
ਲਿਆ ਪੁੱਤ, ਮੇਰੇ ਸੋਹਣੇ ਪੁੱਤ ਦੀ ਮੈਂ ਗੁੱਤ ਕਰਾਂ।
ਮੀਨੂ, ਓ ਮੀਨੂ।
ਹਾਂਜੀ, ਆ ਰਹੀ ਹਾਂ।
ਓ ਯਾਰ, ਤੈਨੂੰ ਕਿੰਨੀ ਵਾਰੀ ਕਿਹਾ ਸਿਲਕੀ ਨੂੰ ਨਾ ਮੰਮੀ ਕੋਲ ਭੇਜਿਆ ਕਰ, ਤੂੰ ਫੇਰ ਭੇਜਤਾ ਇੱਥੇ।
ਦੇਖੋ, ਮੈਨੂੰ ਨਹੀਂ ਪਤਾ ਹੈਗਾ ਇਹ ਕਦੋਂ ਆ ਕੇ ਬੈਠੀ ਆ। ਸਿਲਕੀ, ਤੂੰ ਇੱਥੇ ਕਦੋਂ ਆਈ ਆ ਬੇਟੇ?
ਓਹੋ, ਤੁਸੀਂ ਦੋਨੇ ਨਾ ਇੰਨਾ ਗੁੱਸਾ ਨਾ ਕਰੋ। ਨਾਲੇ ਇਹਨਾਂ ਨੇ ਮੈਨੂੰ ਨਹੀਂ ਬੁਲਾਇਆ, ਮੈਂ ਆਪ ਇਹਨਾਂ ਕੋਲੇ ਆਈ ਹਾਂ। ਉਹ ਮੇਰੀ ਨਾ ਗੁੱਤ ਖੁੱਲ੍ਹ ਗਈ ਸੀ, ਤਾਂ ਕਰਕੇ ਮੈਂ ਇਹਨਾਂ ਤੋਂ ਕੰਘੀ ਕਰਾਉਣ ਆਈ ਸੀ।
ਉਹ ਸਿਲਕੀ ਪੁੱਤ, ਤੈਨੂੰ ਨਹੀਂ ਪਤਾ ਲੋਕੀ ਕਿੰਨੇ ਖਰਾਬ ਨੇ, ਮੂੰਹ ਦੇ ਕਿੰਨੇ ਮਿੱਠੇ ਤੇ ਅੰਦਰ ਉਹਨਾਂ ਦਾ ਕਿੰਨਾ ਜ਼ਹਿਰ ਭਰਿਆ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਨਹੀਂ, ਮੇਰੇ ਦਾਦੀ ਮੰਮਾ ਬਹੁਤ ਚੰਗੇ ਨੇ। ਨਾਲੇ ਇਹਨਾਂ ਨੇ ਨਾ ਮੇਰੇ ਤੋਂ ਸੌਰੀ ਵੀ ਮੰਗ ਲਈ, ਮੈਂ ਇਹਨਾਂ ਨੂੰ ਮਾਫ ਵੀ ਕਰਤਾ। ਨਾਲੇ ਮੰਮਾ ਤੇ ਪਾਪਾ, ਹੁਣ ਨਾ ਤੁਸੀਂ ਵੀ ਇਹਨਾਂ ਨੂੰ ਮਾਫ ਕਰ ਦਿਓ। ਇੰਨੀ ਦੇਰ ਨਾ ਕਿਸੇ ਨਾਲ ਨਾਰਾਜ਼ਗੀ ਚੰਗੀ ਨਹੀਂ ਹੁੰਦੀ।
ਮੀਨੂ, ਤੈਨੂੰ ਕਿਹਾ ਨਾ ਸਿਲਕੀ ਨੂੰ ਲੈ ਕੇ ਜਾ, ਲੈ ਕੇ ਜਾ ਇਹਨੂੰ ਇੱਥੋਂ।
ਪਰ ਬੰਟੀ।
ਤੈਨੂੰ ਕਿਹਾ ਨਾ ਲੈ ਕੇ ਜਾ ਯਾਰ। ਨਾਲੇ ਮੰਮੀ, ਆ ਚੰਗੇ ਬਣਦੇ ਨਾ, ਆ ਡਰਾਮੇ ਜੇ ਕਰਨੇ ਛੱਡ ਦੋ ਮੇਰੇ ਮੂਹਰੇ।
ਪਰ ਨਹੀਂ।
ਨਹੀਂ ਮੇਰਾ ਬੱਚਾ।
ਚੱਲ ਬੇਟੇ, ਚੱਲ ਤੂੰ, ਚੱਲ। ਲੈ ਕੇ ਜਾ ਇਹਨੂੰ।
ਨਾ ਬੰਟੀ, ਤੂੰ ਮੈਨੂੰ ਜਿੰਨਾ ਮਰਜ਼ੀ ਬੋਲੀ ਚੱਲ ਪੁੱਤ, ਮੈਨੂੰ ਤੇਰੇ ਸਿਰ ਦੀ ਸਹੁੰ ਲੱਗੇ, ਮੈਨੂੰ ਵਾਕਈ ਪਛਤਾਵਾ ਆਪਣੀਆਂ ਗੱਲਾਂ ਦਾ। ਜੋ ਮੈਂ ਕੀਤਾ, ਮੈਂ ਬਹੁਤ ਪਛਤਾਉਣੀ ਆ। ਤੂੰ ਤਾਂ ਮੈਨੂੰ ਕਹਿ ਕੇ ਸੁਣਾਉਣਾ, ਮੈਂ ਅੰਦਰੋਂ ਮੇਰਾ ਅੰਦਰ ਫੋਲ ਕੇ ਦੇਖ, ਮੈਂ ਕਿੰਨੀ ਦੁਖੀ ਆ। ਮੈਥੋਂ ਆ ਚਿਹਰਾ ਤੁਹਾਡਾ ਦੇਖਿਆ ਨਹੀਂ ਜਾਂਦਾ, ਜਿਹੜਾ ਤੁਸੀਂ ਮੈਨੂੰ ਕੀਤਾ ਹੋਇਆ ਏਦਾਂ। ਮੈਂ ਕਿਵੇਂ ਦੱਸਾਂ ਤੁਹਾਨੂੰ ਵੀ ਮੈਨੂੰ ਕਿੰਨਾ ਕੁ ਪਛਤਾਵਾ।
ਬਸ ਕਰੋ ਮੰਮੀ, ਮੇਰੇ ਤੇ ਨਾ ਤੁਹਾਡੇ ਹੰਝੂਆਂ ਦਾ ਕੋਈ ਅਸਰ ਨਹੀਂ ਹੋਣ ਵਾਲਾ। ਨਾਲੇ ਮੇਰੀ ਇੱਕ ਗੱਲ ਸੁਣ ਲਓ, ਮੀਨੂ ਦੀ ਡਿਲੀਵਰੀ ਹੋਣ ਤੋਂ ਬਾਅਦ ਨਾ ਮੈਂ ਇਹ ਘਰ ਛੱਡ ਕੇ ਆਪਣੇ ਦੋਨੇ ਬੱਚਿਆਂ ਨੂੰ ਲੈ ਕੇ ਚਲੇ ਜਾਣਾ, ਮੈਂ ਤੁਹਾਡੇ ਨਾਲ ਨਹੀਂ ਰਹਿਣਾ ਹੈਗਾ।
ਬੰਟੀ, ਬੰਟੀ, ਗੱਲ ਤਾਂ ਸੁਣ ਲੈ ਤੂੰ ਮੇਰੀ। ਹੇ ਰੱਬਾ, ਕਿਹੜੇ ਵੇਲੇ ਮੈਥੋਂ ਕੀ ਕਰਾਤਾ ਰੱਬਾ ਤੂੰ। ਹਾਏ, ਮੈਂ ਤਾਂ ਮੀਨੂ ਨੂੰ ਕਹੀ ਜਾਂਦੀ ਸੀ ਮੇਰੇ ਮੁੰਡੇ ਨੂੰ ਮੇਰੇ ਤੋਂ ਦੂਰ ਨਾ ਕਰ, ਮੇਰਾ ਤਾਂ ਮੁੰਡਾ ਹੀ ਮੇਰੇ ਤੋਂ ਦੂਰ ਹੋਈ ਜਾਂਦਾ। ਜੇ ਕਿਤੇ ਬੰਟੀ ਸੱਚੀ ਚਲੇ ਗਿਆ ਬੱਚਿਆਂ ਨੂੰ ਲੈ ਕੇ, ਤਾਂ ਮੈਂ ਇਕੱਲੀ ਕਿਹਦੇ ਸਹਾਰੇ ਰਹੂੰਗੀ? ਮੈਨੂੰ ਲੱਗਦਾ ਇਹ ਤੋਂ ਬਿਹਤਰ ਉਹ ਜਾਣ ਤਾਂ ਮੈਂ ਹੀ ਚਲੇ ਜਾਂਦੀ ਆ ਇਹਨਾਂ ਨੂੰ ਛੱਡ ਕੇ।
ਇੰਨੇ ਦਿਨ ਹੋ ਗਏ, ਮਿੰਨੀ ਨੇ ਕੱਪੜੇ ਵੀ ਨਹੀਂ ਬਦਲੇ। ਦੇਖਾਂ ਭਲਾ।
ਮਿੰਨੀ, ਮਿੰਨੀ, ਕੀ ਕਰਦੀ ਸੀ? ਘੜੀ ਲਾਉਂਦੀ ਪਈ ਸੀ, ਹੈਂ? ਜਾ ਮੇਰੀ ਗੱਲ ਸੁਣ, ਕੱਪੜੇ ਬਦਲ ਲਾ। ਦੇਖ ਕਿੰਨੇ ਗੰਦੇ ਕੱਪੜੇ ਆ। ਮੈਂ ਵੀ ਵੇਖ ਕਿੰਨਾ ਸੋਹਣਾ ਕੱਪੜੇ ਪਾ ਕੇ ਆਈ ਆ। ਸੋਹਣੇ ਆ ਨਾ? ਜਾ, ਐ ਮੇਰੀ ਗੱਲ ਸੁਣ, ਕੱਪੜੇ ਬਦਲ ਕੇ ਆ।
ਮੇਰੇ ਸੋਹਣੇ ਆ।
ਐ ਬਦਲ ਲੈ।
ਐ ਸੋਹਣੇ।
ਮੈਂ ਕਹਿੰਦੀ ਪਈ ਆ ਕੱਪੜੇ ਬਦਲ ਲਾ, ਬਹੁਤ ਦਿਨ ਹੋ ਗਏ ਪਾਇਆਂ ਨੂੰ, ਗੰਦੇ ਹੋਏ ਹੋਏ, ਦੇਖ ਤਾਂ ਸਹੀ।
ਭਲਾ।
ਦੇਖ, ਇੱਕ ਬੰਨੀ ਤਾਂ ਹੋਈ ਐ, ਦੋ ਕੀ ਕਰਨੀ ਐ?
ਮੇਰੀ ਆ।
ਬੜੀ ਸੋਹਣੀ ਘੜੀ ਐ। ਇਹ ਕਿਹਦੀ ਐ? ਇਹ ਕਿਹਦੀ ਘੜੀ? ਨਿੱਕੇ ਦੀ ਐ? ਨਿੱਕੇ ਦੀ ਐ ਨਾ ਘੜੀ? ਹੋਰ ਵੀ ਹੈਗੀ ਆ? ਲੈ, ਇਹ 'ਚ ਇੱਕ ਹੋਰ ਵੀ ਐ। ਮਿੰਨੀ, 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 ਕੀ ਹੋਇਆ? ਮਿੰਨੀ। ਸਿਆਣਾ ਬੱਚਾ। ਦੇਖ, ਮੈਂ ਤੇਰਾ ਸਿਰ ਵੀ ਵਾਹ ਦਿੰਨੀ ਆ, ਠੀਕ ਹੈ? ਰੋਣਾ ਨਹੀਂ। ਰੋਏ ਕਿਉਂ? ਰੋਣਾ ਥੋੜੀ ਆ, ਹੈਂ? ਦੇਖ, ਇਹਨੂੰ ਆਹ ਡੱਬੀ 'ਚ ਪਾ ਕੇ ਸਾਂਭ ਦੇ, ਠੀਕ ਹੈ? ਨਿੱਕੇ ਨੇ ਲੈਣੀ ਹੈ, ਇਹ ਟੁੱਟ ਜਾਣੀ ਹੈ ਨਹੀਂ ਤਾਂ, ਠੀਕ ਹੈ? ਇਹ ਕੱਪੜੇ ਬਦਲ ਤੇ ਮੈਂ ਹੁਣੇ ਆਨੀ ਆ, ਠੀਕ ਹੈ? ਰੋਣਾ ਨਹੀਂ। ਇਹ ਰੱਖ ਦੇ। ਕੱਪੜੇ ਬਦਲ ਲੈ, ਮੈਂ 5 ਮਿੰਟ ਚ ਆਨੀ, ਤੇਰੇ ਵਾਸਤੇ ਸਰਪ੍ਰਾਈਜ਼ ਹੈ ਨਾ, ਉਹ ਲੈ ਕੇ ਆਨੀ ਆ, ਠੀਕ ਹੈ?
ਹੈਲੋ, ਡਾਕਟਰ ਸਾਹਿਬ। ਹਾਂਜੀ ਹਾਂਜੀ, ਮੈਂ ਇੱਧਰੋਂ ਬੋਲ ਰਹੀ ਸੀ ਗੋਲਡੀ ਹੋਣਾ ਘਰੋਂ। ਹਾਂਜੀ, ਉਹ ਨਾ ਬਸ ਤੁਹਾਨੂੰ ਕਹਿਣਾ ਸੀਗਾ ਵੀ ਮਿੰਨੀ ਦੀ ਥੋੜ੍ਹੀ ਜਿਹੀ ਤਬੀਅਤ ਖਰਾਬ ਸੀਗੀ। ਹਾਂਜੀ। ਨਹੀਂ, ਓਕੇ। ਠੀਕ ਹੈ, ਹਾਂਜੀ ਠੀਕ ਹੈ। ਚਲੋ ਮੈਂ ਦੇ ਕੇ ਦੇਖਦੀ ਹਾਂ ਉਹਨੂੰ ਫਿਰ। ਠੀਕ ਹੈ, ਠੀਕ ਹੈ। ਮੰਮੀ, ਮੰਮੀ, ਸੁੱਤੇ ਪਏ ਸੀ?
ਹਾਂ, ਬਸ ਆ ਪਈ ਸੀਗੀ, ਮਾੜੀ ਜਿਹੀ ਅੱਖ ਲੱਗ ਗਈ।
ਦਵਾਈ ਲੈ ਲਈ ਸੀ ਤੁਸੀਂ?
ਹਾਂ, ਲਿੱਤੀ ਸੀ ਦਵਾਈ।
ਮੈਂ ਨਾ ਤੁਹਾਡੇ ਕੋਲ ਆਈ ਸੀਗੀ ਵੀ ਹੁਣੇ ਮੈਂ ਮਿੰਨੀ ਦੇ ਕਮਰੇ 'ਚ ਗਈ ਸੀਗੀ, ਉਹ ਨਾ ਅਜੀਬ ਜਿਹੀਆਂ ਹਰਕਤਾਂ ਕਰੀ ਜਾਂਦੀ ਸੀ। ਪਹਿਲਾਂ ਤਾਂ ਮੈਂ ਜੰਨਤ ਨੂੰ ਭੇਜਿਆ ਸੀਗਾ, ਜਦੋਂ ਜੰਨਤ ਸਾਹਮਣੇ ਵੀ ਉਹ ਖਿਲੌਣਿਆਂ ਜਾਂ ਨਾਲ ਖੇਡੀ ਜਾਂਦੀ ਸੀਗੀ, ਤੇ ਹੁਣ ਜਦੋਂ ਮੈਂ ਗਈ ਆ, ਇਹਨੇ ਕੱਪੜੇ ਵੀ ਨਹੀਂ ਬਦਲੇ ਸੀ 2 ਦਿਨਾਂ ਤੋਂ। ਮੈਂ ਉਹਨੂੰ ਕਿਹਾ ਚੱਲ ਕੱਪੜੇ ਬਦਲ ਲਾ, ਵੀ ਮੈਂ ਕਿਹਾ ਚੱਲ ਬਦਲ ਲੂਗੀ। ਤੇ ਮੈਂ ਜਦੋਂ ਇੱਕਦਮ ਨਿੱਕੇ ਦਾ ਨਾਮ ਲਿਆ ਤੇ ਰੋਣ ਲੱਗ ਗਈ।
ਫਿਰ ਉਹ ਜਦੋਂ ਕੋਈ ਹੋਰ ਗੱਲ ਹੋਈ ਤੇ ਹਾਂ ਇੱਦਾਂ ਵਾ, ਬਦਲ ਲੂੰਗੀ। ਮੈਨੂੰ ਮੰਮੀ ਡਰ ਜਿਹਾ ਲੱਗੀ ਜਾਂਦਾ ਸੀਗਾ ਤੇ ਮੈਂ ਨਾ ਡਾਕਟਰ ਸਾਹਿਬ ਨੂੰ ਫੋਨ ਕਰਤਾ ਸੀਗਾ ਇੱਕ ਵਾਰੀ। ਮੈਂ ਕਿਹਾ ਪੁੱਛਾਂ ਤਾਂ ਸਹੀ ਵੀ ਗੱਲ ਕੀ ਹੋਈ ਆ। ਤੇ ਡਾਕਟਰ ਸਾਹਿਬ ਕਹਿੰਦੇ ਆ ਵੀ ਕਿਸੇ ਗੱਲ ਦਾ ਨਾ ਕਈ ਵਾਰੀ ਦਿਮਾਗ 'ਤੇ ਗਹਿਰਾ ਅਸਰ ਹੋ ਜਾਂਦਾ ਵਾ, ਇਹਨੂੰ ਨੀਂਦ ਦੀ ਲੋੜ ਆ, ਇਹਨੂੰ ਰੈਸਟ ਦੀ ਦਵਾਈ ਦੇ ਦਿਓ ਇੱਕ ਵਾਰੀ, ਤੇ ਜੇ ਅਸਰ ਕੀਤੀ ਠੀਕ ਆ, ਨਹੀਂ ਤਾਂ ਫਿਰ ਮੈਂ ਚੈੱਕਅਪ ਮਤਲਬ ਕਰ ਜੂੰਗਾ ਇੱਕ ਵਾਰੀ ਆ ਕੇ ਘਰੇ। ਤੇ ਮੈਂ ਜੇ ਕਹਿੰਦੇ ਆ ਤਾਂ ਉਹਨੂੰ ਦਵਾਈ ਦੇ ਦਾਂ ਇੱਕ ਵਾਰੀ।
ਹਾਂ, ਦੇ ਦੇ। ਹੁਣ ਇਹੋ ਜਿਹੀਆਂ ਹਰਕਤਾਂ ਨਾਲੋਂ ਤਾਂ ਸੁੱਤੀ ਪਈ ਚੰਗੀ ਆ।
ਮੰਮੀ, ਉਹਦੇ ਵਾਸਤੇ ਨੀਂਦ ਬਹੁਤ ਜ਼ਰੂਰੀ ਆ। ਉਹਨੇ ਕਿਹਾ ਇਕੱਲੇ ਵੀ ਨਹੀਂ ਛੱਡਣਾ ਇਹਨੂੰ। ਹੁਣ ਮੈਂ ਕੱਪੜੇ ਦੇ ਕੇ ਆਈ ਆ, ਦੇਖੋ ਬਦਲਦੀ ਆ ਕਿ ਨਹੀਂ। ਐ ਨਾ ਨੁੱਕਰ ਜੀ ਤਾਂ ਕਰੀ ਜਾਂਦੀ ਸੀਗੀ ਤੇ ਮੈਂ ਕਿਹਾ ਚੱਲ ਦੇਖਦੀ ਆ। ਹੁਣ ਕਿੰਨੀ ਦੇਰ ਹੋ ਗਈ ਸਗੋਂ, ਮੈਂ ਕਿਹਾ ਵੀ ਦੇਖਾਂ ਜਾ ਕੇ। ਡਾਕਟਰ ਨੇ ਇਹ ਵੀ ਕਿਹਾ ਵੀ ਇਹਨੂੰ ਇਕੱਲੇ ਨਹੀਂ ਛੱਡਣਾ।
ਪਤਾ ਨਹੀਂ ਕੀ ਇਹਦੇ ਦਿਮਾਗ ਤੇ ਅਸਰ ਹੋਇਆ ਹੋਇਆ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਚੰਗੀ ਭਲੀ ਜਾਣ ਲੱਗੀ ਸੀਗੀ, ਦੇਖ ਲਾ ਉਦੋਂ ਬਾਅਦ ਦਾ ਜਦੋਂ ਦਾ ਦੱਸਿਆ।
ਪਰ ਮੰਮੀ ਮੰਮੀ, ਪਰ ਅੱਜ ਜਦੋਂ ਮੈਂ ਨਿੱਕੇ ਦਾ ਨਾਂ ਲਿਆ ਨਾ, ਇੱਕਦਮ ਹੀ ਰੋਣ ਲੱਗ ਗਈ। ਮੈਨੂੰ ਬਹੁਤ ਤਰਸ ਜਿਹਾ ਆਇਆ ਵਾ ਉਹਦੇ ਤੇ ਬਹੁਤ।
ਨਹੀਂ, ਇਹਦੀਆਂ ਕੀਤੀਆਂ ਹੋਈਆਂ ਹੀ ਨੇ ਆ ਸਾਰੀਆਂ ਕਰਤੂਤਾਂ, ਇਹਦੀਆਂ ਹੀ ਨੇ ਜਿਹੜੀਆਂ ਆਹ ਸਾਡੇ ਘਰ 'ਚ ਕਲੇਸ਼ ਪਿਆ ਵਾ। ਉਹੀ ਅਸਰ ਇਹਦੇ ਤੇ ਹੁੰਦਾ ਹੋਣਾ ਵੀ ਕਿੱਥੋਂ ਤਾਂ ਇਹ ਖੁਸ਼ੀ-ਖੁਸ਼ੀ ਇੱਥੋਂ ਨਿਕਲ ਜਾਣਾ ਸੀ ਬਿਨਾਂ ਦੱਸੇ ਕਿਸੇ ਨੂੰ, ਹੁਣ ਇੱਥੇ ਫਸ ਗਈ। ਕਦੇ-ਕਦੇ ਤਾਂ ਨਾ ਮੈਨੂੰ ਐਂ ਲੱਗਦਾ ਵੀ ਇਹ ਡਰਾਮੇ ਕਰਦੀ ਆ।
ਨਹੀਂ ਮੰਮੀ, ਡਰਾਮੇ ਨਹੀਂ ਕਰਦੀ। ਅੱਜ ਮੈਂ ਜਦੋਂ ਇਹਨੂੰ ਜੰਨਤ ਦੇ ਕੋਲ ਬੈਠੀ ਦੇਖਿਆ ਨਾ, ਕਦੀ ਉਹ ਖਿਡੌਣਿਆਂ ਜਾਂ ਨਾਲ ਖੇਡੀ ਜਾਂਦੀ ਸੀ, ਕਦੀ ਕਹਿੰਦੀ ਉਹ ਖਿਡੌਣਾ ਪਹਿਲਾਂ ਖਾਊਗਾ ਫਿਰ ਮੈਂ ਖਾਊਂਗੀ। ਸਗੋਂ ਜੰਨਤ ਤਾਂ ਪਹਿਲਾਂ ਬਹੁਤ ਡਰਦੀ ਸੀਗੀ। ਫਿਰ ਮੈਂ ਉਹਨੂੰ ਕਿਹਾ ਵੀ ਨਹੀਂ, ਤੂੰ ਮੰਮਾ ਕੋਲ ਬਹਿਣਾ। ਫਿਰ ਹੌਲੀ ਹੌਲੀ ਸਗੋਂ ਜੰਨਤ ਨੇ ਇੱਕ ਦੋ ਚਮਚ ਉਹਨੂੰ ਚਾਵਲਾਂ ਦੇ ਖਵਾਏ ਵੀ ਆ, ਖਾ ਲਏ ਸੀ ਉਹਨੇ।
ਨਹੀਂ, ਫੇਰ ਤਾਂ ਨਾ ਇਹਦੇ ਤੇ ਬਸ ਆਹੀ ਗੱਲ ਦਾ ਨਾ ਦਿਮਾਗ ਤੇ ਅਸਰ ਹੋ ਗਿਆ ਇਹਦੇ।
ਮੰਮੀ, ਗੱਲ ਕਿਹੜਾ ਛੋਟੀ ਸੀ, ਤੁਹਾਨੂੰ ਕਰਨੀ ਨਹੀਂ ਸੀ ਚਾਹੀਦੀ ਮੰਮੀ।
ਨਾ ਕਰਦੀ ਤਾਂ ਫਿਰ ਹੋਰ ਮੈਂ ਕੀ ਕਰਦੀ, ਤੂੰ ਮੈਨੂੰ ਦੱਸ। ਇਹਨੇ ਤਾਂ ਮੂੰਹ ਲੁਕੋ ਕੇ ਨਿਕਲ ਜਾਣਾ ਸੀਗਾ ਇੱਥੋਂ, ਤੇ ਘਰ 'ਚ ਅੱਗੇ ਪਹਿਲਾਂ ਕਲੇਸ਼ ਇੰਨਾ ਪਿਆ ਹੋਇਆ ਤੇ ਆ ਹੋਰ ਪੈ ਜਾਣਾ ਸੀਗਾ। ਮੈਂ ਲੋਕਾਂ ਨੂੰ ਬਾਹਰ ਮੂੰਹ ਦਿਖਾਉਣਾ ਜਾਂ ਨਹੀਂ ਦਿਖਾਉਣਾ?
ਪਰ ਮੰਮੀ ਨਹੀਂ, ਇਹ ਪੀੜ ਤਾਂ ਮੈਨੂੰ ਪਤਾ ਕੀ ਆ, ਬਹੁਤ ਵੱਡੀ ਪੀੜ ਆ ਇਹ ਤਾਂ। ਮੈਂ ਇੰਨੇ ਸਾਲ ਸਹੀ ਆ, ਮੈਨੂੰ ਪਤਾ। ਜਦੋਂ ਪਤਾ ਉਹਨੂੰ ਲੱਗਾ ਨਾ ਵੀ ਉਹ ਔਲਾਦ ਮੇਰੀ ਨਹੀਂ ਆ, ਤੇ ਹੁਣ ਵੀ ਜਦੋਂ ਸਦਮੇ 'ਚ ਉਹਨੇ ਬਾਹਰ ਆਉਣਾ, ਪਤਾ ਨਹੀਂ ਕੀ ਬਣਨਾ ਵਾ।
ਹਾਲੇ ਤਾਂ ਨਿੱਕੇ ਨੂੰ ਵੀ ਨਹੀਂ ਪਤਾ ਵੀ ਮਿੰਨੀ ਦੀ ਆਹ ਹਾਲਤ ਆ।
ਇਹ ਤਾਂ ਹੈ, ਉਦਣ ਤੇਰੇ ਸਾਹਮਣੇ ਫੋਨ ਚੱਕਿਆ ਹੀ ਸੀ ਉਹਨੇ, ਮੇਰੀ ਆਵਾਜ਼ ਸੁਣ ਕੇ ਦੇਖ ਲੈ ਕਿਵੇਂ ਫੋਨ ਬੰਦ ਕਰਤਾ।
ਮੰਮੀ, ਇਹਨਾਂ ਨੇ ਮਿਲਾਇਆ ਸੀ ਉਸੇ ਨੰਬਰ ਤੇ ਫੇਰ ਫੋਨ, ਮਿੰਨੀ ਦਾ ਫੋਨ ਤੋਂ ਸਵਿਚ ਆਫ ਆਂਦਾ ਪਿਆ ਸੀ।
ਆ ਨਿੱਕਾ ਵੀ ਨਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਇੱਕ ਵਾਰੀ ਘਰੇ ਆ ਜਾਵੇ ਬਸ।
ਮੰਮੀ, ਮੈਂ ਤਾਂ ਕਹਿੰਨੀ ਵੀ ਕਹਿਣਾ ਕੁਛ ਨਹੀਂ ਨਿੱਕੇ ਨੂੰ। ਮੈਂ ਕਹਿੰਨੀ ਆਪੇ ਆ ਕੇ ਆਪਣਾ ਬੱਚਾ ਸਾਂਭੇ, ਜਨਾਨੀ ਸਾਂਭੇ। ਮੈਂ ਅੱਜ ਵੀ ਕਹਿੰਨੀ ਜੰਨਤ ਉਹਦੀ ਹੋਈ ਆ। ਕੋਈ ਗੱਲ ਨਹੀਂ, ਮੈਂ ਪਹਿਲਾਂ ਵੀ ਫਰਕ ਨਹੀਂ ਸੀ ਕੀਤਾ।
ਤੇਰੇ ਕਹਿਣ ਨਾਲ ਕੁਛ ਨਹੀਂ ਹੋਣਾ, ਉਹ ਤੇਰੀ ਧੀ ਆ ਔਰ ਤੇਰੀ ਹੀ ਰਹੂਗੀ।
ਮੰਮੀ, ਮੈਂ ਮੰਨਦੀ ਉਹ ਮੇਰੀ ਧੀ ਆ, ਪਰ ਮੈਂ ਹੁਣ ਸਿਰਫ ਮੰਨਣਾ ਹੀ ਆ ਵੀ ਮੇਰੀ ਧੀ ਆ, ਉਹਨੇ ਮਿੰਨੀ ਦੀ ਧੀ ਰਹਿਣਾ ਵਾ। ਕੋਈ ਗੱਲ ਨਹੀਂ, ਜਿੱਥੇ ਇੰਨੇ ਸਾਲ ਨਿਕਲੇ ਆ ਉੱਥੇ ਹੋਰ ਸਹੀ, ਅੱਗੇ ਵਾਹਿਗੁਰੂ ਜਾਣਦਾ। ਨਾਲੇ ਜੰਨਤ ਦੇ ਮਨ 'ਚ ਵੀ ਮੰਮੀ ਇਹੀ ਆ ਵੀ ਉਹ ਮੇਰੀ ਮੰਮਾ ਵਾ, ਮੈਂ ਕਿਵੇਂ ਉਹਦੇ ਕੋਲ ਉਹਦੀ ਮਾਂ ਖੋਹ ਲਵਾਂ।
ਇਹ ਤਾਂ ਹੈ।
ਜੋ ਉਹਨੇ ਜੰਨਤ ਨੇ ਹੋਸ਼ ਸੰਭਾਲੀ, ਉਹਨੂੰ ਹੀ ਮੰਮਾ ਕਹਿੰਦੀ ਆਈ ਆ ਨਾ। ਮੈਨੂੰ ਤਾਂ ਵੱਡੀ ਮੰਮਾ ਕਹਿੰਦੀ, ਮੈਂ ਉਹਦੀ ਮੰਮਾ ਨਹੀਂ ਬਣ ਸਕਦੀ। ਪਿਆਰ ਜ਼ਰੂਰ ਮਾਂ ਵਾਲਾ ਦੇ ਸਕਦੀ ਹਾਂ। ਸਕੂਲ ਦੇ ਰਿਪੋਰਟ ਕਾਰਡਾਂ ਤੇ ਹਰ ਜਗ੍ਹਾ ਤੇ ਉਹਦੇ ਮਾਪਿਓ ਦਾ ਨਾਮ ਲਿਖਿਆ, ਨਿੱਕੇ ਦਾ ਤੇ ਮਿੰਨੀ ਦਾ। ਅਸੀਂ ਉਹ ਜਗ੍ਹਾ ਕਿਵੇਂ ਲੈ ਲਾਂਗੇ ਦੱਸੋ? ਅਸੀਂ ਉਹਦੀ ਜਗ੍ਹਾ ਨਹੀਂ ਲੈ ਸਕਦੇ। ਇਸ ਕਰਕੇ ਜੇ ਨਿੱਕਾ ਆਉਂਦਾ, ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਉਹਨੂੰ ਕੁਛ ਨਾ ਕਿਹੋ। ਮੈਂ ਤਾਂ ਇਹੀ ਕਹਿੰਦੀ ਆਪਣਾ ਪਰਿਵਾਰ ਸਾਂਭ ਲਵੇ। ਤੇ ਹੁਣ ਮੈਨੂੰ ਡਾਕਟਰ ਨੇ ਇਹ ਕਿਹਾ ਕਿ ਉਹਨੂੰ ਦਵਾਈ ਦੇ ਦੇ ਰੈਸਟ ਦੀ, ਤੇ ਮੈਂ ਤੁਹਾਨੂੰ ਪੁੱਛਣ ਆਈ ਸੀ ਵੀ ਦਵਾਈ ਉਹਨੂੰ ਦੇ ਦੇਵਾਂ ਇੱਕ ਵਾਰੀ?
ਦੇ ਦੇ, ਹੁਣ ਆਪਣੇ ਕੋਲੇ ਹੋਰ ਚਾਰਾ ਵੀ ਤਾਂ ਕੋਈ ਨਹੀਂ। ਜਿਹੋ ਜਿਹੀਆਂ ਉਹ ਗੱਲਾਂ ਕਰਦੀ ਆ, ਦੇ ਕੇ ਦੇਖ ਲੈ ਇੱਕ ਵਾਰੀ ਦਵਾਈ ਉਹਨੂੰ।
ਨਾਲੇ ਮੰਮੀ, ਇੱਕ ਵਾਰੀ ਮੈਂ ਜਾ ਕੇ ਦੇਖਾਂ, ਕਾਫੀ ਟਾਈਮ ਹੋ ਗਿਆ। ਡਾਕਟਰ ਨੇ ਕਿਹਾ ਉਹਨੂੰ ਇਕੱਲੇ ਨਹੀਂ ਛੱਡਣਾ ਬਿਲਕੁਲ ਵੀ। ਮੈਂ ਦੇਖਦੀ ਹਾਂ, ਜੇ ਮੈਂ ਉਰੇ ਪਰੇ ਹੁੰਨੀ ਆ ਨਾ ਇੱਕ ਦੋ ਵਾਰੀ, ਮੰਮੀ ਤੁਸੀਂ ਵੀ ਝਾਤੀ ਮਾਰ ਲਿਆ ਕਰੋ। ਨਾਲੇ ਪਿਆਰ ਨਾਲ ਹੀ ਬੋਲੋ ਉਹਦੇ ਨਾਲ ਹੁਣ।
ਇਹ ਤਾਂ ਬਹੁਤ ਸੋਹਣਾ ਹੈ। ਮੈਂ ਕਿੰਨੀ ਸੋਹਣੀ ਲੱਗ ਰਹੀ ਹੈ ਨਾ। ਤਾਂ ਬਹੁਤ ਸੋਹਣਾ ਸੂਟ ਹੈ। ਓਏ ਓਏ, ਤੂੰ ਦੱਸ, ਤੂੰ ਦੱਸ, ਸੋਹਣਾ ਲੱਗ ਰਿਹਾ ਨਾ? ਕਿੰਨਾ ਸੋਹਣਾ ਲੱਗ ਰਿਹਾ। ਗੰਦਾ, ਇਹ ਵੀ ਗੰਦਾ, ਇਹ ਤਾਂ ਗੰਦਾ ਹੈ।
ਗੰਦਾ। ਮਿੰਨੀ, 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 ਕੁੰਡੀ ਕਿਉਂ ਲਾਈ? ਦਰਵਾਜ਼ਾ ਖੋਲ ਮਿੰਨੀ।
ਨਾ ਇਹਨੂੰ ਕੀ ਹੋ ਗਿਆ? ਦਰਵਾਜ਼ਾ ਭੰਨੀ ਜਾਂਦੀ ਆ ਇਹ।
ਮਿੰਨੀ ਨੂੰ ਆਵਾਜ਼ ਮਾਰਾਂ, ਡਾਕਟਰ ਨੇ ਵੀ ਕਿਹਾ ਇਹਨੂੰ ਇਕੱਲੇ ਨਹੀਂ ਛੱਡਣਾ।
ਦੇਖਾਂ ਤਾਂ ਜਾ ਕੇ।
ਮਿੰਨੀ, ਮਿੰਨੀ, ਦਰਵਾਜ਼ਾ ਖੋਲੀ। ਮਿੰਨੀ।
ਨਾ ਕੀ ਗੱਲ ਆ, ਕਿਉਂ ਉਹਦਾ ਦਰਵਾਜ਼ਾ ਭੰਨੀ ਜਾਂਦੀ ਆ?
ਮੰਮੀ, ਮਿੰਨੀ ਨੇ ਅੰਦਰੋਂ ਕੁੰਡੀ ਲਾਈ ਹੋਈ ਆ, ਦਰਵਾਜ਼ਾ ਨਹੀਂ ਖੋਲਦੀ ਪਈ, ਕਿੰਨੀ ਦੇਰ ਹੋ ਗਈ ਆ। ਮਿੰਨੀ।
ਨਾ ਫੇਰ ਕੀ ਹੋ ਗਿਆ? ਕਈ ਵਾਰੀ ਅੱਖ ਲੱਗ ਜਾਂਦੀ ਆ, ਬੰਦਾ ਸੌ ਸੂ ਜਾਂਦਾ ਵਾ। ਜ਼ਰੂਰੀ ਤੂੰ ਉਹਨੂੰ ਦਰਵਾਜ਼ੇ ਨੂੰ ਭੰਨਣਾ ਵਾ?
ਮੰਮੀ, ਮੈਂ ਸਵੇਰੇ ਡਾਕਟਰ ਨਾਲ ਵੀ ਗੱਲ ਕੀਤੀ ਸੀ, ਉਹਨੇ ਕਿਹਾ ਵੀ ਇਕੱਲੇ ਨਹੀਂ ਛੱਡਣਾ, ਵੀ ਜੰਨਤ ਵਾਲੀ ਜਿਹੜੀ ਗੱਲ ਹੋਈ ਆ ਨਾ, ਕਈ ਵਾਰੀ ਬੰਦੇ ਦੇ ਦਿਮਾਗ ਤੇ ਡੂੰਘਾ ਅਸਰ ਹੋ ਜਾਂਦਾ। ਇਸ ਕਰਕੇ ਦਰਵਾਜ਼ਾ ਖੜਕਾ ਰਹੀ ਸੀ, ਕੋਈ ਰਿਸਪੌਂਸ ਨਹੀਂ ਦੇ ਰਹੀ ਅੱਗੋਂ।
ਨਾ ਉਹ ਕਿਹੜਾ ਜਵਾਕੜੀ ਆ ਫਿਰ, ਆਪੇ ਹੀ ਖੋਲ ਦੂਗੀ ਕੁੰਡਾ। ਉਹਨੂੰ ਵੀ ਤਾਂ ਪਤਾ ਹੀ ਆ, ਆ ਕੀਤਿਆਂ ਦੀਆਂ ਨੇ ਗੱਲਾਂ ਸਾਰੀਆਂ, ਜਿਹੜਾ ਕੁਛ ਕੀਤਾ ਵਾ। ਮੈਨੂੰ ਤਾਂ ਲੱਗਦਾ ਨਾ ਇਹ ਡਰਾਮੇ ਕਰਦੀ ਆ, ਆਪੇ ਠੀਕ ਹੋ ਜੂ ਥੋੜੀ ਦੇਰ ਬਾਅਦ।
ਮੰਮੀ, ਡਰਾਮੇ ਨਹੀਂ ਕਰਦੀ ਉਹ। ਮੈਂ ਡਾਕਟਰ ਨਾਲ ਗੱਲ ਕੀਤੀ, ਤੁਹਾਨੂੰ ਹੁਣੇ ਦੱਸ ਕੇ ਤਾਂ ਹਟੀ ਆ। ਉਹਨੇ ਵੀ ਕਿਹਾ ਵੀ ਕਈ ਵਾਰੀ ਦਿਮਾਗ ਤੇ ਡੂੰਘਾ ਅਸਰ ਹੋ ਜਾਂਦਾ, ਕੁਛ ਟਾਈਮ ਲਈ ਬੰਦਾ ਇੱਧਰ ਉੱਧਰ ਹੋ ਜਾਂਦਾ, ਗੱਲਾਂ ਭਟਕਣ ਲੱਗ ਜਾਂਦਾ, ਨਿਆਣੀ ਉਮਰ 'ਚ ਚਲਾ ਜਾਂਦਾ ਵਾ। ਮੈਂ ਤਾਂ ਖੜਕਾ ਰਹੀ ਸੀ, ਮੈਨੂੰ ਹੁਣ ਡਰ ਜਿਹਾ ਲੱਗੀ ਜਾਂਦਾ ਕੁਛ ਕਰ ਨਾ ਲਵੇ। ਮਿੰਨੀ।
ਨੀ ਕੁਛ ਨਹੀਂ ਕਰਦੀ ਉਹ, ਕਿਤੇ ਨਹੀਂ ਇਹਨੂੰ ਕੁਛ ਹੁੰਦਾ ਹੈਗਾ, ਆਪੇ ਹੀ ਖੋਲ ਦੂਗੀ ਕੁੰਡਾ।
ਮੈਂ
ਤੈਨੂੰ ਟੈਨਸ਼ਨ ਲੈਣ ਦੀ ਲੋੜ ਨੀ ਗੀ। ਨਾਲੇ ਤੇਰੇ ਨਾਲ ਤਾਂ ਇਹਨੇ ਇੰਨਾ ਕੁਛ ਕੀਤਾ ਵਾ, ਤੂੰ ਤਾਂ ਵੀ ਉਹਦੇ ਕੁੰਡੇ ਭੰਨਣ ਲੱਗੀ ਹੋਈ ਆ।
ਭੁੱਲ ਗਈ ਇਹਦੀਆਂ ਚਲਾਕੀਆਂ ਨੂੰ?
ਮੰਮੀ, ਜੇ ਉਹਨੂੰ ਇੰਨੀ ਸੋਝੀ ਹੁੰਦੀ ਨਾ ਇਸ ਟਾਈਮ, ਤਾਂ ਮੈਂ ਦਰਵਾਜ਼ਾ ਖੜਕਾਉਣਾ ਹੀ ਨਹੀਂ ਸੀਗਾ। ਮੈਂ ਵੀ ਡਰਦੀ ਪਈ ਆ ਵੀ ਐਵੇਂ ਕੁਝ ਹੋ ਨਾ ਜਾਵੇ। ਨਾਲੇ ਮੰਮੀ, ਤੁਸੀਂ ਵੀ ਉਹਦੇ ਨਾਲ ਹੁਣ ਥੋੜਾ ਜਿਹਾ ਨਾ ਪਿਆਰ ਨਾਲ ਹੀ ਬੋਲਿਆ ਕਰੋ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਡਰ ਲੱਗਦਾ ਮੈਨੂੰ।
ਤੂੰ ਵੀ ਨਾ ਹੁਣ ਥੋੜੀ ਦੇਰ ਟਿਕ ਕੇ ਬੈਠ ਜਾ, ਕੋਈ ਨਹੀਂ ਖੋਲ ਦੂਗੀ ਕੁੰਡਾ। ਜ਼ਰੂਰੀ ਨਹੀਂ ਵੀ ਆਪਾਂ ਭੰਨਾਂਗੇ ਤੇ ਉਹ ਤਾਂ ਹੀ ਖੋਲੂਗੀ, ਆਪੇ ਹੀ ਖੋਲ ਦੂਗੀ।
ਮਿੰਨੀ, ਮਿੰਨੀ, ਦਰਵਾਜ਼ਾ ਖੋਲ, ਮੈਂ ਨਾ ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਰੱਖਿਆ, ਤੈਨੂੰ ਹੀ ਦੇਣਾ ਵਾ। ਖੋਲ ਤਾਂ ਸਹੀ ਇੱਕ ਵਾਰੀ।
ਉਹ ਤਾਂ ਜਵਾਕੜੀ ਹੈਗੀ ਸੀਗੀ ਆ, ਤੂੰ ਵੀ ਸਿਆਣੀ ਬਿਆਣੀ, ਕੀ ਗੱਲਾਂ ਕਰਦੀ ਆ ਉਹਨੂੰ? ਸਰਪ੍ਰਾਈਜ਼ ਰੱਖਿਆ ਉਹਦੇ ਲਈ ਤੂੰ।
ਬਸ ਕਰੋ, ਕਿਸੇ ਟਾਈਮ ਸਮਝ ਜਾਈਦਾ ਹੁੰਦਾ ਵਾ। ਮਿੰਨੀ।
ਨਹੀਂ, ਮੈਨੂੰ ਤਾਂ ਲੱਗਦਾ ਨਾ ਤੂੰ ਵੀ ਪਾਗਲ ਹੋ ਗਈ ਆ।
ਮੰਮੀ, ਮੈਂ ਮੰਨਦੀ ਆ ਮਿੰਨੀ ਨੇ ਬਹੁਤ ਮਾੜਾ ਕੀਤਾ, ਉਹਨੂੰ ਉਹਦੇ ਕਰਮਾਂ ਦੀ ਸਜ਼ਾ ਮਿਲ ਗਈ ਆ, ਪਰ ਮਾੜੇ ਨਾਲ ਮਾੜਾ ਥੋੜੀ ਬਣਿਆ ਜਾਂਦਾ ਵਾ। ਮੈਂ ਕਿਵੇਂ ਮਾੜੀ ਬਣ ਜਾਂ, ਦੱਸੋ?
ਨਹੀਂ, ਤੂੰ ਨਹੀਂ ਮਾੜੀ ਬਣਨਾ ਨਾ, ਨਾ ਬਣ, ਪਰ ਮੈਨੂੰ ਤਾਂ ਗੁੱਸਾ ਹੈਗਾ ਵਾ। ਇਹਨੇ ਜਿਹੜਾ ਕੁਝ ਕੀਤਾ ਨਾ, ਇਸ ਕਲੇਸ਼ ਦੀ ਜੜ ਨੇ ਆ ਮੇਰੇ ਘਰ ਦੇ ਵਿੱਚ ਜੋ ਕੁਝ ਵੀ ਹੋਇਆ ਨਾ, ਇਹਨੇ ਉਹ ਨਿੱਕੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਆ, ਤਾਂ ਉਹ ਤਾੜ ਤਾੜ ਉਰੇ ਬੋਲ ਕੇ ਚੱਲਿਆ ਗਿਆ ਔਰ ਪਤਾ ਹੀ ਨਹੀਂ ਕਿੱਥੇ ਗਾਇਬ ਹੋ ਗਿਆ ਉਹ। ਜੋ ਕੁਝ ਵੀ ਹੋਇਆ ਨਾ, ਇਹਦੇ ਕਰਕੇ ਹੋਇਆ ਵਾ। ਇਹਨੂੰ ਤਾਂ ਮੈਂ ਮਾੜੀ ਕਹੂੰਗੀ ਹੋਈ।
ਮੰਮੀ, ਦੱਸੋ ਹੁਣ ਕੋਈ ਇਲਾਜ ਹੈਗਾ? ਉਹ ਦਰਵਾਜ਼ਾ ਨਹੀਂ ਖੋਲਦੀ ਪਈ, ਉਹ ਕੁਝ ਕਰ ਲੂਗੀ? ਮੈਨੂੰ ਡਰ ਲੱਗਦਾ ਪਿਆ, ਤੁਸੀਂ ਬੋਲੀ ਜਾਂਦੇ ਪਏ ਆ।
ਨਹੀਂ, ਜਦ ਤੱਕ ਉਹ ਨਿੱਕਾ ਇੱਥੇ ਘਰ 'ਚ ਨਹੀਂ ਨਾ ਆਉਂਦਾ ਤੇ ਆ ਦੋਨਾਂ ਭਰਾਵਾਂ 'ਚ ਸਾਰਾ ਕੁਝ ਸਹੀ ਨਹੀਂ ਹੋ ਜਾਂਦਾ, ਉਦੋਂ ਤੱਕ ਮੇਰੇ ਤੋਂ ਤਾਂ ਤੂੰ ਬਿਲਕੁਲ ਉਮੀਦ ਨਾ ਰੱਖੀ ਵੀ ਮੈਂ ਇਹਦਾ ਪੱਖ ਪੂਰੂੰਗੀ ਜਾਂ ਇਹਦੇ ਤੇ ਮਾੜਾ ਮੋਟਾ ਤਰਸ ਵੀ ਕਰੂੰਗੀ। ਮੇਰੀ ਨਹੀਂ ਕੁਛ ਇਹ ਲੱਗਦੀ ਲੁੱਗਦੀ ਹੈਗੀ। ਕਲੇਸ਼ ਪਵਾਉਣ ਤੋਂ ਪਹਿਲਾਂ ਇਹਨੂੰ ਸੋਚਣਾ ਚਾਹੀਦਾ ਸੀ, ਤੇ ਨਾਲੇ ਜਿਹੜੀਆਂ ਹਰਕਤਾਂ ਕਰਦੀ ਆ ਉਹ। ਕਰੀ ਜਾ, ਖੜਕਾਈ ਜਾ ਦਰਵਾਜ਼ੇ।